ਜਲਦਬਾਜ਼ ਮਨੁੱਖ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਠੀਕ ਨਹੀਂ ਕਹੀ। ਪਤਾ ਹੈ ਕਿਉਂ? ਜਲਦਬਾਜ਼ੀ 'ਚ ਮਨੁੱਖ ਦਾ ਧਿਆਨ ਗਹਿਰਾ ਨਹੀਂ ਜਾਏਗਾ, ਭੁੱਲਾਂ ਹੀ ਹੋਣਗੀਆਂ। ਜਲਦਬਾਜ਼ ਮਨੁੱਖ ਭੁੱਲਾਂ ਹੀ ਕਰੇਗਾ, ਗਲਤੀਆਂ। ਜਦ ਮਨੁੱਖ ਕਈ ਦਫਾ ਜਲਦੀ 'ਚ ਹੋਵੇ, ਕੋਲ ਪਈ ਹੋਈ ਚਾਬੀ ਨਹੀਂ ਲੱਭਦੀ, ਪਈ ਕੋਲ ਹੁੰਦੀ, ਜਲਦਬਾਜ਼ ਧਿਆਨ ਨਹੀਂ ਜਾਂਦਾ। ਸਤਿਗੁਰ ਜ਼ਫਰਨਾਮੇ 'ਚ ਜੋ ਔਰੰਗਜ਼ੇਬ ਨੂੰ ਲਿਖਿਆ ਗਿਆ, ਉਹਦੇ 'ਚ ਲਿਖਦੇ ਨੇ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਚੇ ਖੁਸ਼ ਗੁਫਤ ਖੁਰ ਫਿਰਦੌਸੀਏ ਖੁਸ਼ਤਰ ਜ਼ਬਾਂ। ਈਰਾਨ ਦੇ 'ਚ ਬਹੁਤ ਵੱਡਾ ਸ਼ਾਇਰ ਹੋਇਆ, ਉਹਦਾ ਹਵਾਲਾ ਦਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਫਿਰਦੌਸੀ ਬਹੁਤ ਵੱਡਾ ਸ਼ਾਇਰ ਹੋਇਆ ਔਰ ਫਕੀਰ ਸੀ। ਫਿਰਦੌਸੀ ਨਾਮਾ ਉਹਦਾ ਬਹੁਤ ਵੱਡਾ ਇੱਕ ਗ੍ਰੰਥ ਹੈ। ਸਤਿਗੁਰੂ ਕਹਿੰਦੇ ਨੇ, ਐ ਔਰੰਗਜ਼ੇਬ, ਕਮ ਸੇ ਕਮ ਫਿਰਦੌਸੀ ਨੂੰ ਹੀ ਪੜ੍ਹ ਲੈਂਦਾ, ਫਿਰਦੌਸੀ ਦੇ ਇਸ ਬੋਲ ਨੂੰ ਹੀ ਸੁਣ ਲੈਂਦਾ। ਕਿਤਨਾ ਸੋਹਣਾ ਉਸਨੇ ਆਖਿਆ, ਚੇ ਖੁਸ਼ ਗੁਫਤ ਫਿਰਦੌਸੀਏ ਖੁਸ਼ਤਰ ਜ਼ਬਾਂ ਕਿ ਜ਼ੂਦੀ ਬਵਦ ਕਾਰੇ ਆਹਿਰਮਨਾ। ਜਲਦਬਾਜ਼ੀ ਕਰਨਾ ਸ਼ੈਤਾਨਾਂ ਦਾ ਕੰਮ ਹੈ। ਜਲਦਬਾਜ਼ ਮਨੁੱਖ ਸ਼ੈਤਾਨ ਹੀ ਹੁੰਦਾ ਹੈ। ਇਹ ਮਨੁੱਖ ਕੀ ਹੈ, ਕੁਛ ਵੀ ਨਹੀਂ ਪਤਾ ਚੱਲਦਾ। ਸ਼ਾਂਤਮਈ ਹੈ ਕਿ ਕ੍ਰੋਧੀ ਹੈ, ਜਲਦਬਾਜ਼ ਹੈ ਕਿ ਸ਼ਾਂਤਮਈ ਹੈ, ਧੀਰਜਵਾਨ ਹੈ, ਧਾਰਮਿਕ ਹੈ ਕਿ ਅਧਾਰਮਿਕ ਹੈ, ਖਿਮਾਵਾਨ ਹੈ ਕਿ ਹੰਕਾਰੀ ਹੈ, ਰਜੋਗੁਣੀ ਹੈ, ਤਮੋਗੁਣੀ ਹੈ, ਸਤੋਗੁਣੀ ਹੈ। ਇਹ ਵੇਖ ਕੇ ਨਹੀਂ ਪਤਾ ਚੱਲਦਾ। ਫਿਰ ਕਿਵੇਂ ਪਤਾ ਚੱਲਦਾ ਹੈ? 5-4 ਦਿਨ ਉਹਦੀ ਸੰਗਤ ਕਰੀ, ਉਹਦੇ ਬੋਲ ਸੁਣੀਏ, ਉਹਦੇ ਬੋਲਾਂ ਦੇ ਸਾਰਾ ਹੀ ਪ੍ਰਗਟ ਹੋ ਜਾਂਦਾ ਹੈ। ਅਗਰ ਮੂਰਖ ਹੈ ਤਾਂ ਉਹਦੀ ਸਾਰੀ ਮੂਰਖਤਾ ਬੋਲਾਂ 'ਚ ਪ੍ਰਗਟ ਹੋ ਜਾਏ। ਅਗਰ ਸਿਆਣਾ ਹੈ ਤੇ ਬੋਲਾਂ 'ਚ ਸਾਰੀ ਸਿਆਣਪ ਪ੍ਰਗਟ ਹੋ ਜਾਏ। ਅਗਰ ਸ਼ਾਂਤਮਈ ਹੈ ਤਾਂ ਸਾਰੀ ਬੋਲਾਂ 'ਚ ਸ਼ਾਂਤੀ ਪ੍ਰਗਟ ਹੋਏਗੀ। ਅਗਰ ਜਲਦਬਾਜ਼ ਹੈ ਤਾਂ ਬੋਲਾਂ ਦੇ 'ਚ ਇਹ ਜਲਦਬਾਜ਼ੀ ਪ੍ਰਗਟ ਹੋਵੇਗੀ। ਬੋਲਾਂ ਤੋਂ ਪਤਾ ਚੱਲੇਗਾ ਜਲਦਬਾਜ਼ ਹੈ ਕਿ ਸ਼ਾਂਤਮਈ ਹੈ। ਬੋਲ ਦੱਸ ਦੇਣ ਦੇ ਕ੍ਰੋਧੀ ਹੈ ਕਿ ਖਿਮਾਵਾਨ ਹੈ, ਧਾਰਮਿਕ ਹੈ, ਅਧਾਰਮਿਕ ਹੈ। ਬੋਲ ਹੀ ਦੱਸ ਦੇਣਗੇ ਮਹਾਮੂੜ ਹੈ, ਬੋਲ ਹੀ ਦੱਸ ਦੇਣਗੇ ਸਿਆਣਾ ਹੈ, ਬੋਲ ਹੀ ਦੱਸ ਦੇਣਗੇ ਮਨਮੁਖ ਹੈ, ਬੋਲ ਹੀ ਦੱਸ ਦੇਣਗੇ ਗੁਰਮੁਖ ਹੈ। ਬੋਲਾਂ ਦੇ ਵਿੱਚ ਮਨੁੱਖ ਪ੍ਰਗਟ ਹੁੰਦੇ ਨੇ, ਬੋਲਾਂ 'ਚ ਹੀ ਪਰਮਾਤਮਾ ਪ੍ਰਗਟ ਪਿਆ ਹੁੰਦਾ ਹੈ, ਸ਼ਬਦ ਦੇ 'ਚ ਹੀ ਪ੍ਰਭੂ ਪ੍ਰਗਟ ਹੁੰਦਾ ਹੈ। ਇਹਨਾਂ ਸਾਰੇ ਸ਼ਬਦਾਂ ਵਿੱਚ ਪਰਮਾਤਮਾ ਆਪ ਬੈਠਾ ਹੈ। ਜ਼ਰਾ ਹਿਰਦੇ ਨੂੰ ਜੋੜੀਏ, ਪਰਮਾਤਮਾ ਨਾਲ ਜੁੜ ਜਾਵਾਂਗੇ, ਈਸ਼ਵਰ ਨਾਲ ਜੁੜ ਜਾਵਾਂਗੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਗੰਮੀ ਬਾਣੀ ਦੇ ਚੋਂ ਇਹ ਇੱਕ ਬਾਣੀ ਹੈ, ਗਾਥਾ ਜੋ ਮੈਂ ਆਪ ਜੀ ਦੇ ਸਾਹਮਣੇ ਰੱਖੀ ਹੈ।
ਇਸ ਦੇ ਉੱਤੇ ਰਾਗ ਨਹੀਂ ਹੈ, ਸੰਗੀਤ ਨਹੀਂ ਹੈ। ਪੁਰਾਣੇ ਟਕਸਾਲੀ ਉਦਾਸੀ ਤੇ ਨਿਰਮਲਿਆਂ ਕੋਲ ਜਦ ਅਸਥਾਨ ਆਉਂਦੇ ਸਨ, 5% ਨਿਰਮਲੇ ਤੇ ਉਦਾਸੀ ਭੈੜੇ ਨਿਕਲੇ। ਅਸੀਂ ਉਹਨਾਂ ਕੋਲ ਗੁਰਦੁਆਰੇ ਖੋਲ੍ਹੇ, ਸਿਰਫ 5% ਭੈੜੇ ਸਨ। ਮਹੰਤ ਨਰੈਣੂ ਵਰਗੇ ਸਾਰੇ ਨਹੀਂ ਸਨ, ਇਹ ਵੀ ਮੈਂ ਅਰਜ਼ ਕਰਦਾ। ਇਹ ਕਾਬਲ ਕੰਧਾਰ ਦੇ ਜੇ ਤੁਸੀਂ ਸਿੱਖ ਦੇਖਦੇ ਹੋ ਨਾ, ਇੱਥੇ ਵੀ ਕਾਫੀ ਆਏ ਨੇ। ਸਾਰਾ ਅਫਗਾਨਿਸਤਾਨ ਜੋ ਸਿੱਖ ਬਣਿਆ ਉਦਾਸੀਆਂ ਦਾ ਬਣਾਇਆ ਹੈ, ਨਿਰਮਲਿਆਂ ਦਾ ਬਣਾਇਆ। ਪਹਿਲੇ ਬਾਬਾ ਸ੍ਰੀ ਚੰਦ ਆਪ ਗਏ, ਸ੍ਰੀ ਚੰਦ ਦਾ ਧੂਣਾ ਉੱਥੇ ਮੌਜੂਦ ਹੈ। ਫਿਰ ਉਹਨਾਂ ਦੇ ਸ਼ਰਧਾਲੂ ਗਏ ਬਾਬਾ ਸ੍ਰੀ ਚੰਦ ਦੇ, ਨਾਨਕ ਪੰਥ ਦਾ ਪ੍ਰਚਾਰ ਕਰਦੇ ਰਹੇ। ਉੱਥੇ ਬੌਧ ਧਰਮ ਸੀ, ਅੱਧੇ ਬੁੱਧਿਸਟ ਮੁਸਲਮਾਨ ਹੋ ਚੁੱਕੇ ਸਨ, ਅੱਧੇ ਬੌਧੀ ਸਨ। ਉਦਾਸੀਆਂ ਦੇ ਜਾਣ ਦੇ ਨਾਲ ਗੁਰੂ ਨਾਨਕ ਪੰਥ ਉਤੇ ਪ੍ਰਗਟ ਹੋਇਆ। ਇਹ ਉਦਾਸੀਆਂ ਦੇ ਸਜਾਏ ਹੋਏ ਨੇ, ਸਾਡੇ ਸਜਾਏ ਹੋਏ ਨਹੀਂ, ਸਾਡੇ ਵਰਗੇ ਪ੍ਰਚਾਰਕਾਂ ਦੇ ਬਣਾਏ ਹੋਏ ਨਹੀਂ। ਇਹ ਵੀ ਮੈਂ ਅਰਜ਼ ਕਰਦਾ, ਨਿਰਮਲਿਆਂ ਦੇ ਬਣਾਏ ਹੋਏ ਨੇ। ਬੜਾ ਗਜ਼ਬ ਦਾ ਉਹਨਾਂ ਦਾ ਪ੍ਰਚਾਰ ਸੀ ਗੁਰਬਾਣੀ ਦਾ। 5% ਭੈੜੇ ਸਨ, 5%। 5%ਆਂ ਨੂੰ ਤਕੱਬਰ ਵੀ ਹੋ ਗਿਆ, ਗਰੂਰ ਹੋ ਗਿਆ। 5% ਸ਼ਰਾਬ ਵੀ ਪੀਣ ਲੱਗ ਪਏ ਸਨ, ਜੈਸੇ ਕਿ ਮਹੰਤ ਨਰੈਣੋ। 5% ਦੁਸ਼ਟ ਵੀ ਹੋ ਗਏ ਸਨ, ਜੈਸੇ ਕਿ ਮਹੰਤ ਨਰੈਣੋ। ਤੇ 5% ਦੁਸ਼ਟ ਹੋਣ ਕਰਕੇ ਅਸੀਂ 95% ਨੂੰ ਪਛਾੜ ਕੇ ਰੱਖ ਦਿੱਤਾ। ਪਤਾ ਹੈ ਹੁਣ ਆંકੜੇ ਕੀ ਆਏ ਨੇ? 99% ਭਾਰਤ ਦੇ ਗੁਰਦੁਆਰਿਆਂ ਦੇ ਮੁਖੀ ਰਾਜਨੀਤਿਕ ਨੇ, ਧਾਰਮਿਕ ਨਹੀਂ ਨੇ, ਇੰਜ ਕਹਿ ਰਹੇ। ਔਰ ਇਹਨਾਂ 70-80 ਸਾਲਾਂ ਦੇ ਵਿੱਚ ਉਹਨਾਂ ਤੋਂ ਧਰਮ ਦਾ ਕੋਈ ਪ੍ਰਚਾਰ ਨਹੀਂ ਹੋਇਆ। ਪੰਜਾਬ ਦਾ ਬੇਸ਼ਤਰ ਨੌਜਵਾਨ ਪਤਿਤ ਹੋ ਗਿਆ, ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ। ਇੱਕ ਸੋਚਣ ਵਾਲੀ ਗੱਲ। ਉਹ ਤੇ ਨਾਨਕ ਪੰਥ ਦਾ ਪ੍ਰਚਾਰ ਕਰੀ ਜਾ ਰਹੇ ਸਨ। ਜੇ ਉਦਾਸੀ ਮਹਾਤਮਾ ਨੂੰ ਕੋ ਕਹੇ ਸਾਡੇ ਘਰ ਲੰਗਰ ਛਕਣਾ, ਤਾਂ ਸਿੱਧਾ ਹੀ ਕਹਿ ਦਿੰਦੇ ਸਨ, ਇੱਕ ਬੱਚਾ ਗੁਰੂ ਗੋਬਿੰਦ ਸਿੰਘ ਦੀ ਗੋਦ ਵਿੱਚ ਪਾ ਤਾਂ ਛਕਣਾ, ਉਂਝ ਨਹੀਂ। ਤੇ ਇੱਕ ਬੱਚੇ ਨੂੰ ਸਿੰਘ ਸਜਾਉਂਦੇ ਸਨ। ਤੇ ਮਬਾਦਾ ਉਹਦੀਆਂ 2-3 ਬੱਚੀਆਂ ਨੇ, ਉਹ ਆਖੇ ਬਾਬਾ ਜੀ ਬੱਚਾ ਹੈ ਹੀ ਨਹੀਂ, ਤੇ ਇਸ ਬੱਚੇ ਨੂੰ ਕਿਸੇ ਸਿੱਖ ਦੇ ਹਵਾਲੇ ਕਰੋ, ਸਿੱਖ ਨਾਲ ਵਿਆਹ। ਇਸ ਤਰ੍ਹਾਂ ਸਿੱਖੀ ਵੱਧ ਰਹੀ ਸੀ। ਇਸ ਵਾਸਤੇ ਅਜੇ ਵੀ ਕਾਬਲ ਦੇ ਇੱਕ ਭਰਾ ਕੇਸਾਧਾਰੀ ਹੈ, ਦੂਜਾ ਨਹੀਂ।
ਫਰੰਟੀਅਰ ਦੇ ਵਿੱਚ, ਸਰਗੋਧੇ ਤੇ ਗੁਜਰਾਂਵਾਲੇ ਦੇ ਵਿੱਚ ਪਿਓ ਕੇਸਾਧਾਰੀ ਨਹੀਂ ਹੈ, ਅੱਗੋਂ ਪੁੱਤਰ ਕੇਸਾਧਾਰੀ ਹੈ। ਇੱਕ ਸਿੰਘ ਇੱਕ ਬੱਚਾ ਸਜਾਣਾ, ਇੱਕ ਬੱਚਾ ਗੁਰੂ ਗੋਬਿੰਦ ਸਿੰਘ ਦੀ ਗੋਦ ਵਿੱਚ ਪਾਉਣਾ, ਇਹ ਪ੍ਰਥਾ ਚਲਾਈ ਸੀ ਉਹਨਾਂ ਨੇ। ਕੋਈ ਵੀ ਉਹਨਾਂ ਨੂੰ ਲੰਗਰ ਕਹਿੰਦਾ ਸੀ, ਲੰਗਰ ਦੀ ਇਹ ਸ਼ਰਤ ਆਉਂਦੀ ਸੀ। ਉਹਨਾਂ ਦੀ ਲੋਕ ਮੰਨਦੇ ਸਨ, ਕਰਨੀ ਵਾਲੇ ਸਨ, ਬੰਦਗੀ ਵਾਲੇ ਸਨ, ਗਿਆਨੀ ਸਨ, ਮਹਾਨ ਵਿਆਕਰਣ ਦੇ ਪੰਡਤ ਸਨ। ਸਾਡੇ ਵਰਗੇ 100 ਟੱਕਰਾਂ ਮਾਰਨ ਕਿਸੇ ਨੇ ਵੀ ਨਹੀਂ ਮੰਨਣੇ। ਇਹ ਵੀ ਮੈਂ
ਵਾਹ ਵਾਹ।
ਕਿਤਨੀ ਕਥਾ ਕਰ ਲਈਏ ਤੇ ਕਿਤਨਾ ਕੀਰਤਨ ਕਰ ਲਈਏ। ਮਾਹੌਲ ਬੇਸ ਖਰਾਬ ਹੋ ਗਿਆ। 90% ਤੋਂ ਜ਼ਿਆਦਾ ਮੁਖੀ ਤੇ ਰਾਜਨੀਤਿਕ ਹੋ ਗਏ। ਗੁਰਦੁਆਰਿਆਂ ਨੂੰ ਪੌੜੀ ਬਣਾ ਕੇ ਪਹੁੰਚਣਾ ਪਾਰਲੀਮੈਂਟ ਤੱਕ ਹੈ, ਗੁਰਦੁਆਰੇ ਨੂੰ ਸੀੜ੍ਹੀ ਬਣਾ ਕੇ ਪਹੁੰਚਣਾ ਅਸੈਂਬਲੀ ਹਾਲ ਤੱਕ ਹੈ। ਕੋਈ ਗੁਰੂ ਤੱਕ ਪਹੁੰਚਦਾ ਹੈ ਭਾਵੇਂ ਨਾ ਪਹੁੰਚੇ, ਇਹਦੀ ਕੋਈ ਚਿੰਤਾ ਨਹੀਂ, ਮੈਂ ਅਸੈਂਬਲੀ ਤੱਕ ਪਹੁੰਚ ਜਾਵਾਂ। ਕੋਈ ਗੁਰੂ ਗ੍ਰੰਥ ਸਾਹਿਬ ਤੱਕ ਪਹੁੰਚਦਾ ਹੈ ਕਿ ਨਹੀਂ ਪਹੁੰਚਦਾ, ਇਹਦੀ ਕੋਈ ਚਿੰਤਾ ਨਹੀਂ, ਮੈਂ ਪਾਰਲੀਮੈਂਟ ਤੱਕ ਪਹੁੰਚ ਜਾਵਾਂ, ਮੈਂ ਮਿਨਿਸਟਰ ਬਣ ਜਾਵਾਂ। ਕੋਈ ਸਿੱਖ ਬਣਦਾ ਹੈ ਤੇ ਨਾ ਬਣੇ, ਕੋਈ ਮਤਲਬ ਹੀ ਨਹੀਂ। ਇਹ ਸੋਚਣ ਵਾਲੀਆਂ ਗੱਲਾਂ। ਇਹ ਸਾਰਾ ਪ੍ਰਚਾਰ ਉਹਨਾਂ ਨੇ ਕੀਤਾ ਸੀ। ਸੁਥੇ ਸਿੱਧ ਮਨੁੱਖ ਕੁਝ ਪਹਿਰਾਵੇ ਤੋਂ ਪ੍ਰਭਾਵਿਤ ਹੈ, ਉਹਨਾਂ ਦਾ ਪਹਿਰਾਵਾ ਭਗਵਾ ਹੁੰਦਾ ਸੀ ਬਾਬਾ ਸ੍ਰੀ ਚੰਦ। ਇਹ ਸਾਰਾ ਪ੍ਰਚਾਰ ਉਹਨਾਂ ਦਾ ਫੈਲਾਇਆ ਹੋਇਆ ਉਹਨਾਂ ਦਾ। ਦੂਜਾ, ਉਹ ਸੰਸਕ੍ਰਿਤ ਦੇ ਮਹਾਪੰਡਤ ਸਨ, ਅਰਬੀ ਫਾਰਸੀ ਜਾਣਦੇ ਸਨ, ਗੁਰਬਾਣੀ ਵਿਆਕਰਣ ਦੇ ਬਹੁਤ ਵੱਡੇ ਪੰਡਤ। ਖੈਰ, ਇਹਦੇ ਵਿਚਕਾਰ ਜੋ ਹੈ ਐਵੇਂ ਜੋ ਹੈ ਗੱਲ ਆ ਗਈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਸ਼ਤਰ ਬਾਣੀ ਰਾਗਾਂ ਤੋਂ ਬਿਨਾਂ ਹੈ। ਇਹ ਬਾਣੀ ਜੋ ਮੈਂ ਤੁਹਾਡੇ ਸਾਹਮਣੇ ਰੱਖੀ ਹੈ, ਪੁਰਾਣੀਆਂ ਟਕਸਾਲਾਂ ਜਦ ਉਦਾਸੀ ਨਿਰਮਲੇ ਚਲਾਉਂਦੇ ਸਨ, ਕਥਾ ਉਹਨਾਂ ਬਾਣੀ ਦੀ ਆਉਂਦੀ ਸੀ ਜਿਨ੍ਹਾਂ ਤੇ ਰਾਗ ਨਹੀਂ ਹੈ, ਬਾਕੀਆਂ ਦੀ ਨਹੀਂ ਕਰਦੇ ਸਨ। ਕਹਿੰਦੇ ਨੇ ਉਹਨਾਂ 'ਚ ਕੀਰਤਨ ਹੋ ਗਏ, ਉਹ ਕੀਰਤਨ ਜਿਨ੍ਹਾਂ ਦੇ ਉੱਤੇ ਸਤਿਗੁਰਾਂ ਨੇ ਰਾਗ ਦਰਜ ਕੀਤਾ ਉਹ ਗਾਇਨ ਕਰੋ, ਔਰ ਉਸੇ ਰਾਗ ਵਿੱਚ ਗਾਇਨ ਕਰੋ ਜਿਸ ਰਾਗ ਨੂੰ ਸਤਿਗੁਰ ਨੇ ਉੱਪਰ ਦਰਜ ਕੀਤਾ। ਕੌਣ ਗਾਉਂਦਾ ਹੈ? ਇੱਕ ਰਾਗੀ ਵੀ ਨਹੀਂ ਗਾਉਂਦਾ। ਇਹ ਵੀ ਮੈਂ ਅਰਜ਼ ਕਰਾਂ, ਸਤਿਗੁਰ ਨੇ ਉੱਪਰ ਸੋਰਠ ਲਿਖਿਆ ਹੋਇਆ, ਗਾਉਂਦੇ ਮਾਲਕੌਸ ਪਏ ਨੇ। ਸਤਿਗੁਰ ਨੇ ਉੱਤੇ ਸ੍ਰੀ ਰਾਗ ਲਿਖਿਆ, ਸ੍ਰੀ ਰਾਗ ਦਾ ਕੋਈ ਪਤਾ ਨਹੀਂ, ਆਪਣੀ ਧੁਨ ਬਣਾਈ ਹੋਈ ਹੈ। ਸਤਿਗੁਰ ਨੇ ਉੱਪਰ ਬਿਲਾਵਲ ਲਿਖਿਆ, ਬਿਲਾਵਲ ਦੀ ਕੋਈ ਸੂਝ ਬੂਝ ਨਹੀਂ ਹੈ, ਰਾਗ ਤੇ ਖੋ ਗਿਆ। ਰਾਗ ਦੇ ਖੋਣ ਦਾ ਇੱਕ ਕਾਰਨ ਇਹ ਵੀ ਹੈ, ਸਰੋਤੇ ਖੋ ਗਏ, ਸੁਣਨ ਵਾਲੇ ਖੋ ਗਏ। ਮੈਂ ਅਕਸਰ ਕਹਿੰਦਾ ਹੁੰਦਾ, ਅਰਥ ਸ਼ਾਸਤਰ ਦਾ ਇੱਕ ਨਿਯਮ ਹੈ ਕਿ ਵਸਤੂ ਮਾਰਕੀਟ ਦੇ ਵਿੱਚ ਬਹੁਤੀ ਹੋਵੇ ਤੇ ਗ੍ਰਾਹਕੀ ਨਾ ਹੋਵੇ, ਕਿੰਨੇ ਦਿਨ ਤੱਕ ਉਹ ਰਹੇਗੀ ਮਾਰਕੀਟ ਦੇ ਵਿੱਚ? ਗ੍ਰਾਹਕੀ ਤੇ ਹੈ ਹੀ ਕੋਈ ਨਹੀਂ। ਸਹਿਜੇ ਸਹਿਜੇ ਵਸਤੂਆਂ ਮਾਰਕੀਟ ਤੋਂ ਨਿਕਲਣਗੀਆਂ, ਇੱਕ ਦਿਨ ਆਊਟ ਆਫ ਮਾਰਕੀਟ ਹੋ ਜਾਏਗੀ, ਕਿਉਂਕਿ ਮੰਗ ਕੋਈ ਨਹੀਂ। ਜਦ ਰਾਗਾਂ ਦੇ ਸਰੋਤੇ ਨਾ ਰਹੇ ਤੇ ਰਾਗਾਂ ਨੂੰ ਗਾਇਨ ਕਰਨ ਵਾਲੇ ਵੀ ਨਾ ਰਹੇ, ਵਰਨਾ ਰਾਗ ਦਾ ਆਪਣਾ ਅਸਰ ਹੈ। ਧਨ ਸੋ ਰਾਗ ਸੁਰੰਗੜੇ ਅਲਾਪਤ ਸਭ ਤਿਖ ਜਾਏ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਆਨੰਦ ਸਾਹਿਬ ਪੜ੍ਹਦੇ ਤੇ ਪਿਆ, ਪਰ ਗਜ਼ਬ ਦੀ ਗੱਲ, ਰਾਗ ਰਤਨ ਖੋ ਗਏ।
ਗੁਰੂ ਗ੍ਰੰਥ ਸਾਹਿਬ ਦੀ ਬੇਸ਼ਤਰ ਬਾਣੀ ਰਾਗਾਂ ਵਿੱਚ, ਰਾਗਾਂ ਦਾ ਆਪਣਾ ਅਸਰ ਹੈ, ਸੰਗੀਤ ਦਾ ਆਪਣਾ ਬੜਾ ਭਾਰੀ ਅਸਰ ਹੈ। ਔਰ ਭਾਰਤੀ ਸੰਗੀਤ ਰੂਹਾਨੀ ਸੰਗੀਤ ਹੈ। ਇਹ ਵੀ ਮੈਂ ਅਰਜ਼ ਕਰਾਂ, ਇਹ ਜੋ ਬਾਹਰ ਇੰਗਲਿਸ਼ ਸੰਗੀਤ ਹੈ, ਯਕੀਨ ਜਾਣੋ ਇਹ ਸ਼ੈਤਾਨ ਬਣਾਉਂਦਾ ਹੈ। ਭਾਰਤੀ ਸੰਗੀਤ ਭਗਵਾਨ ਬਣਾ ਦਿੰਦਾ ਹੈ ਮਨੁੱਖ, ਰੱਬ ਨਾਲ ਜੋੜ ਦਿੰਦਾ, ਈਸ਼ਵਰ ਨਾਲ ਜੋੜਦਾ। ਇਕਾਗਰਤਾ ਹੈ ਉਸ ਵਿੱਚ, ਬੜਾ ਟਿਕਾਓ ਹੈ, ਬੜਾ ਆਨੰਦ ਹੈ, ਬੜਾ ਖੇੜਾ ਹੈ। ਇਹ ਸਾਰਾ ਸੰਗੀਤ ਦਰਜ ਹੈ। ਪਰਮਾਤਮਾ ਨਾਲ ਜੁੜਨਾ ਹੈ, ਗਾ ਕੇ ਜੁੜਨਾ ਪਏਗਾ, ਉਹਦੇ ਗੁਣਾਂ ਨੂੰ ਗਾਣਾ ਪਏਗਾ। ਥਾਂ ਥਾਂ ਤੇ ਇਹੀ ਤਾਕੀਦ ਹੈ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਕਹੋ ਨਾਨਕ ਹਰ ਭਜ ਮਨਾ ਜਹ ਬਿਧ ਜਲ ਕੋ ਮੀਨ। ਗਾਇਨ ਕਰ, ਕੀਰਤਨ ਕਰਨਾ ਹੈ ਕਰਤੇ ਨਾਲ ਜੁੜਨ ਵਾਸਤੇ, ਪਰ ਕਥਾ ਕਰਨੀ ਹੈ ਕਰਤੇ ਨੂੰ ਸਮਝਣ ਵਾਸਤੇ। ਜਿਹਨੂੰ ਸਮਝਣਾ ਹੈ ਉਸ ਨਾਲ ਜੁੜਨਾ ਹੈ, ਜਿਸ ਨਾਲ ਜੁੜਨਾ ਹੈ ਉਹਨੂੰ ਸਮਝਣਾ। ਬਸ ਇੰਨੀ ਗੱਲ। ਗੁਰੂ ਘਰ ਦੇ 'ਚ ਦੋ ਪ੍ਰਣਾਲੀਆਂ ਪ੍ਰਚਲਿਤ ਹੋ ਗਈਆਂ, ਕਥਾ ਕੀਰਤਨ ਸੁਖਦਾਈ। ਜੇ ਕਹਿ ਦਿੱਤਾ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ, ਤੋ ਸਭ ਤੇ ਉਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਲਥਾ। ਜਿਸ ਨਾਲ ਜੁੜਨਾ ਹੈ ਉਹਨੂੰ ਸਮਝਣਾ ਹੈ, ਜਿਹਨੂੰ ਸਮਝਣਾ ਹੈ ਉਸ ਨਾਲ ਜੁੜਨਾ ਹੈ। ਤੋ ਕੁਛ ਬਾਣੀਆਂ ਮੇਰੇ ਪਾਤਸ਼ਾਹ ਨੇ ਰਾਗਾਂ ਤੋਂ ਬਿਨਾਂ ਰਹਿਣ ਦਿੱਤੀਆਂ, ਤਾਂ ਕਿ ਮਨੁੱਖ ਨੂੰ ਆਪਣੇ ਤਨ ਦੀ, ਆਪਣੇ ਮਨ ਦੀ, ਆਪਣੀ ਆਤਮਾ ਦੀ, ਪਰਮਾਤਮਾ ਦੀ ਸਮਝ ਪਵੇ। ਪਹਿਲੇ ਸਮਝੇ। ਇਸ ਵਾਸਤੇ ਅੰਮ੍ਰਿਤ ਵੇਲੇ ਮੈਂ ਆਪਣੇ ਅਨੁਭਵ ਦੇ ਆਧਾਰ ਤੇ ਕਹਿ ਰਿਹਾ, ਪਹਿਲੇ ਕਥਾ ਆਉਂਦੀ ਸੀ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਵਿਚਾਰ ਇਹ ਹੁੰਦਾ ਸੀ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਫਰੰਟੀਅਰ ਦੇ ਵਿੱਚ ਅੰਮ੍ਰਿਤ ਵੇਲੇ ਕੁਝ ਕੇਸਾਧਾਰੀ ਸਨ, ਕੁਝ ਉਦਾਸੀ। ਕੇਸਾਧਾਰੀ ਨਹੀਂ ਆਉਂਦੇ ਸਨ, ਨਿਰਮਲੇ ਸਾਰੇ ਕੇਸਾਧਾਰੀ। ਇਹ ਸਵੇਰੇ ਸਵੇਰੇ ਵਿਚਾਰ ਕਰਦੇ ਸਨ, ਕੀਰਤਨ ਬਾਅਦ ਵਿੱਚ ਆਉਂਦਾ ਸੀ। ਜੁੜਨਾ ਉਸ ਨੂੰ ਪਹਿਲੇ ਸਮਝਣਾ ਹੈ, ਜਿਸ ਨੂੰ ਸਮਝਣਾ ਹੈ ਫਿਰ ਉਸ ਨਾਲ ਜੁੜਨਾ ਹੈ। ਪਹਿਲਾ ਸਮਝਣਾ ਹੈ, ਪਹਿਲਾ ਵਸਤ ਸਿਆਣੀਏ ਤਾਂ ਕੀਜੈ ਬਾਬਾ, ਪਹਿਲੇ ਸਮਝਣਾ। ਅੰਮ੍ਰਿਤ ਵੇਲੇ ਦੀ ਕਥਾ ਖੋ ਗਈ, ਉਹ ਬੜੀ ਡੂੰਘੀ ਹੁੰਦੀ ਹੈ, ਹਿਰਦੇ 'ਚ ਵਸਦੀ ਹੈ। ਅੰਮ੍ਰਿਤ ਵੇਲਾ ਨਹੀਂ ਰਿਹਾ, ਮਨੁੱਖ ਕੋਲ ਸਮਾਂ ਨਹੀਂ ਰਿਹਾ, ਹਾਲਾਤ ਬਦਲ ਗਏ, ਮਾਹੌਲ ਬਦਲ ਗਏ, ਉਹਦੀ ਆਪਣੀ ਮਹਿਮਾ। ਤੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ 'ਚ ਇਹ ਬਾਣੀਆਂ ਸਿਰਫ ਕਥਾ ਵਾਸਤੇ ਨੇ, ਰਾਗ ਨਹੀਂ ਦਰਜ ਕੀਤਾ। ਜਦ ਸਤਿਗੁਰਾਂ ਨੇ ਰਾਗ ਨਹੀਂ ਦਰਜ ਕੀਤਾ ਤੇ ਕੀ ਗਾਣੀਆਂ? ਕਈ ਦਫਾ ਜਪਜੀ ਸਾਹਿਬ ਦਾ ਜਦ ਕੋਈ ਕੀਰਤਨ ਕਰਨ ਲੱਗ ਪੈਂਦੇ ਨੇ, ਮੈਂ ਉਹਨਾਂ ਨੂੰ ਕਹਿੰਦਾ ਸਤਿਗੁਰ ਨੇ ਕੋਈ ਰਾਗ ਤੇ ਦਰਜ ਨਹੀਂ ਕੀਤਾ। ਕਿਤੇ ਵਿਚਾਰਨ ਦੀ ਬਾਣੀ ਹੈ, ਜਪਣ ਦੀ ਬਾਣੀ, ਉੱਪਰ ਨਾਮ ਵੀ ਹੈ ਜਪ। ਜਪ ਦਾ ਤੇ ਮਤਲਬ ਆਉਂਦਾ ਹੈ ਗਾਵੀਏ ਸੁਣੀਏ, ਜ਼ਬਾਨ ਬੋਲਦੀ ਜਾਵੇ, ਮਨ ਸੁਣਦਾ ਜਾਵੇ ਤੇ ਸਮਝਦਾ ਜਾਵੇ, ਅੰਦਰ ਭਾਵਨਾ ਹੋਵੇ।
ਉਹ ਤੇ ਜਪਣ ਦੀ ਬਾਣੀ। ਸੰਸਕ੍ਰਿਤੀ ਸ਼ਲੋਕ, ਪੁਨੇ ਛੰਦ, ਗਾਥਾ, ਚੌਬੋਲੇ, ਭਟਾਂ ਦੇ ਸਵਈਏ ਔਰ ਸਾਰੀ ਸ਼ਲੋਕਾਂ ਦੀ ਬਾਣੀ ਰਾਗਾਂ ਤੋਂ ਬਿਨਾਂ। ਇੱਕ ਹੀ ਬਾਣੀ ਛੋਟੀ ਬਾਣੀ ਹੈ, 1.5 ਅੰਗ ਦੇ ਉੱਤੇ ਹੈ, 1.75 ਅੰਗ। ਇਹ ਮੈਂ ਕੱਲ੍ਹ ਸ਼ੁਰੂ ਕੀਤੀ ਸੀ, ਸ਼ਾਇਦ ਕੋਸ਼ਿਸ਼ ਕਰਦਾ ਮੈਂ 9 ਤਰੀਕ ਤੱਕ ਸਮਾਪਤ ਕਰ ਸਕਾਂ। ਪਹਿਲੇ ਸ਼ਲੋਕ ਦੇ ਵਿੱਚ ਸਾਨੂੰ ਤਨ ਬਾਰੇ ਦੱਸਦੇ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਇਹ ਤਨ ਕੀ ਹੈ, ਇਹ ਸਰਵਨ ਕਰ ਲਓ। ਫਿਰ ਦੱਸਦੇ ਨੇ ਮਨ ਬਾਰੇ। ਮਨ ਇੱਕ ਐਸਾ ਹੈ ਜਿਤਨਾ ਇਕਾਗਰ ਹੋਵੇ, ਜਿਸ ਦੇ ਚ ਇਕਾਗਰ ਹੋਵੇ ਸ਼ਕਤੀਸ਼ਾਲੀ ਹੋ ਜਾਏਗਾ, ਇਹ ਦੱਸਦੇ ਨੇ। ਜੈਸੇ ਸੂਰਜ ਦੀਆਂ ਕਿਰਨਾਂ ਖਿਲਰ ਕੇ ਸ਼ਕਤੀ ਵੰਡਦੀਆਂ ਨੇ, ਪਰ ਇੱਕ ਆਤਸ਼ੀ ਸ਼ੀਸ਼ਾ, ਆਤਸ਼ੀ ਸ਼ੀਸ਼ਾ ਜਿਹਨੂੰ ਕਹਿੰਦੇ ਨੇ, ਸ਼ਾਇਦ ਦੇਖਿਆ ਹੋਵੇਗਾ ਜ਼ਰੂਰ, ਕਿਰਨਾਂ ਨੂੰ ਇਕੱਠਾ ਕਰ ਲੈਂਦਾ ਹੈ, ਅੱਗ ਲੱਗ ਜਾਂਦੀ ਹੈ ਸਾਹਮਣੇ ਪਈ ਹੋਈ ਚੀਜ਼ ਨੂੰ, ਉਹਨੂੰ ਆਤਸ਼ੀ ਸ਼ੀਸ਼ਾ ਕਹਿੰਦੇ। ਮਨ ਖਿੰਡਿਆ ਹੋਇਆ ਹੈ, ਸ਼ਕਤੀ ਦੀ ਚਾਰੋਂ ਪਾਸੇ ਫੈਲ ਰਹੀ ਹੈ, ਪਰ ਜੇ ਇਹਨੂੰ ਇਕਾਗਰ ਕਰ ਦਈਏ ਸ਼ਕਤੀਸ਼ਾਲੀ ਹੋ ਜਾਂਦਾ, ਤਾਕਤ ਬਣ ਜਾਂਦਾ। ਜ਼ਰੂਰੀ ਨਹੀਂ ਇਕਾਗਰ ਚਿੱਤ ਦਾ ਮਨੁੱਖ ਪਵਿੱਤਰ ਵੀ ਹੋਵੇ, ਕੋਈ ਜ਼ਰੂਰੀ ਨਹੀਂ ਹੈ। ਬੜੇ ਬੜੇ ਅਪਵਿੱਤਰ ਮਨੁੱਖ, ਹੰਕਾਰੀ ਮਨੁੱਖ ਵੀ ਸਿੱਧ ਬਣੇ, ਉਹਨਾਂ ਕੋਲ ਸਿੱਧੀਆਂ ਸਨ, ਰਿੱਧੀਆਂ ਸਨ। ਗੁਰੂ ਨਾਨਕ ਉਹਨਾਂ ਕੋਲ ਗਏ ਨੇ ਉਹਨਾਂ ਨੂੰ ਠੀਕ ਕਰਨ ਵਾਸਤੇ। ਹੰਕਾਰੀ ਮਨੁੱਖ ਵੀ ਸਿੱਧ ਹੋ ਸਕਦਾ ਹੈ, ਵਿਕਾਰੀ ਮਨੁੱਖ ਕੋਲ ਵੀ ਸਿੱਧੀਆਂ ਹੋ ਸਕਦੀਆਂ ਨੇ। ਮਛੰਦਰਨਾਥ ਮਕਾਰੀ ਸੀ, ਸ਼ਾਇਦ ਆਪ ਨੂੰ ਪਤਾ ਹੋਵੇ, 74 ਸਾਲ ਦੀ ਉਮਰ ਦੇ ਵਿੱਚ ਵੇਸ਼ਿਆ ਨਾਲ ਸ਼ਾਦੀ ਕੀਤੀ, ਸ਼ਰਾਬ ਵੀ ਪੀਣ ਲੱਗ ਪਿਆ। ਗੋਰਖ ਨੇ ਕਿਹਾ, ਐ ਮੇਰੇ ਗੁਰੂ, ਕਿਉਂਕਿ ਗੁਰੂ ਮਛੰਦਰਨਾਥ ਸੀ, ਸਾਡਾ ਪੰਥ ਹਜ਼ਾਰਾਂ ਸਾਲ ਤੱਕ ਚੱਲਣਾ ਸੀ, ਤੂੰ ਭ੍ਰਸ਼ਟ ਕਰ ਦਿੱਤਾ, ਨਹੀਂ ਚੱਲੇਗਾ। ਪਰ ਸਿੱਧ ਪੁਰਸ਼ ਸੀ, ਬੜੀਆਂ ਸਿੱਧੀਆਂ ਸਨ ਮਛੰਦਰਨਾਥ ਕੋਲ। ਮਨ ਦੀ ਇਕਾਗਰਤਾ ਦੇ ਨਾਲ ਅੰਦਰ ਤਾਕਤ ਬਣ ਜਾਂਦੀ ਹੈ। ਇਹ ਇਸ ਤਰ੍ਹਾਂ ਬਣਦੀ ਹੈ ਜਿਵੇਂ ਸੂਰਜ ਦੀਆਂ ਕਿਰਨਾਂ ਨੂੰ ਸੰਗ੍ਰਹਿ ਕਰ ਲਈਏ, ਇਕੱਠਾ ਕਰ ਲਈਏ, ਸਾਹਮਣੇ ਪਈ ਚੀਜ਼ ਨੂੰ ਅੱਗ ਲੱਗ ਜਾਏ। ਉਂਝ ਕਿਰਨਾਂ ਅੱਗ ਨਹੀਂ ਲਾਉਂਦੀਆਂ, ਪਰ ਉਹਨਾਂ ਨੂੰ ਯਕਜਾ ਕਰ ਦਈਏ ਜੈਸੇ ਆਤਸ਼ੀ ਸ਼ੀਸ਼ਾ, ਅੱਗ ਲਾ ਦੇ। ਕਹਿੰਦੇ ਨੇ ਹਿਟਲਰ ਨੇ ਇੱਕ ਐਸਾ ਵੱਡਾ ਆਤਸ਼ੀ ਸ਼ੀਸ਼ਾ ਹੈਲੀਕਾਪਟਰ ਤੇ ਸੈੱਟ ਕੀਤਾ ਸੀ ਵੀ ਸਾਰੇ ਇੰਗਲੈਂਡ ਦੇ ਵਿੱਚ ਅੱਗ ਲਾਣੀ ਹੈ, ਇੰਜ ਅੱਗ ਲਾਣੀ, ਕੁਝ ਕਰਨਾ ਵੀ ਨਾ ਪਵੇ, ਬਸ ਸ਼ੀਸ਼ੇ ਦਾ ਮੂੰਹ ਇੰਜ ਸਭ ਭਸਮ ਹੁੰਦੇ ਜਾਣ। ਇਹ ਤੇ ਇਸ ਤੋਂ ਪਹਿਲੇ ਉਸਦੀ ਮੌਤ ਹੋ ਗਈ, ਪਲੈਨਿੰਗ ਤੋਂ ਪਹਿਲੇ, ਨਹੀਂ ਤੇ ਉਸਨੇ ਇਸ ਤਰ੍ਹਾਂ ਦਾ ਸੋਚਿਆ ਸੀ, ਅੰਗਰੇਜ਼ਾਂ ਨੂੰ ਪਤਾ ਵੀ ਚੱਲ ਗਿਆ ਸੀ। ਆਤਸ਼ੀ ਸ਼ੀਸ਼ਾ ਦਾਸ ਨੇ ਦੇਖਿਆ ਛੋਟੇ ਰੂਪ ਵਿੱਚ ਕਈਆਂ ਕੋਲ, ਇੰਜ ਕਿਰਨਾਂ ਦੇ ਸਾਹਮਣੇ ਕਰ ਲਓ, ਸਾਹਮਣੇ ਜੋ ਕੁਝ ਵੀ ਪਿਆ ਹੋ ਗਿਆ ਅੱਗ ਲੱਗ ਜਾਏਗੀ। ਐਸਾ ਕਿਉਂ? ਕਿਰਨਾਂ ਸਾਰੀਆਂ ਉੱਥੇ ਸੰਗ੍ਰਹਿ ਹੋ ਜਾਂਦੀਆਂ ਨੇ, ਸ਼ਕਤੀ ਵੱਧ ਜਾਂਦੀ ਹੈ, ਕਿਰਨ ਦੀ ਸ਼ਕਤੀ ਵੱਧ ਜਾਂਦੀ ਹੈ। ਮਨ ਖਿੰਡਿਆ ਹੋਇਆ ਹੈ, ਸ਼ਕਤੀ ਚਾਰੋਂ ਪਾਸੇ ਖਿਲਰ ਰਹੀ ਹੈ।
ਇਹਨੂੰ ਯਕਜਾ ਕਰ ਦਈਏ, ਇਕਾਗਰ ਕਰ ਦਈਏ, ਮਨੁੱਖ ਸਿੱਧ ਹੋ ਜਾਏਗਾ। ਪਰ ਸਿੱਧ ਹੋ ਗਿਆ ਹੈ, ਭਗਤ ਨਹੀਂ ਹੈ। ਸਿੱਧ ਹੋ ਗਿਆ, ਰੱਬ ਨਾਲ ਨਹੀਂ ਜੁੜਿਆ। ਇਹਨਾਂ ਸਾਰੀਆਂ ਗੱਲਾਂ ਦੀ ਜਾਣ ਪਹਿਚਾਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਬਾਣੀ ਦੇ ਰਾਹੀਂ ਕਰ ਰਹੇ ਨੇ।